ਇਨ ਦਾ ਨਵਾਂ ਅਫਸਰ ਐਸੋਸੀਏਸ਼ਨ ਜਿਹੜੀ ਜੀ ਹੈ ਉਹਨਾਂ ਨਾਲ ਮੀਟਿੰਗ ਜਿਹੜੀ ਹੈ ਆਲਰੇਡੀ ਸਾਡੀ ਅੱਜ ਤੋਂ ਤਕਰੀਬਨ ਪਿਛਲੇ 16 ਹਫ਼ਤੇ ਤੱਕ ਹੋਈ ਸੀ ਉਹਦੇ ਵਿੱਚ ਸਾਡੇ ਬਹੁਤ ਸਾਰੇ ਮੁੱਦਿਆਂ 'ਤੇ ਬੜਾ ਅੱਛਾ ਡਿਸਕਸ਼ਨ ਹੋਇਆ ਜੀ ਰੈਲਦੀ ਬੇਨਾ ਹੀ ਬੈਠੇ ਔਰ ਉਹ ਤੇ ਬਹੁਤ ਸਾਰੇ ਫੈਸਲੇ ਆਲਰੇਡੀ ਲੈ ਚੁੱਕੇ ਸੀ ਲੇਕਿਨ ਆਫਿਸ ਦੇ ਵਿੱਚੋਂ ਉਹ ਜਿਹੜੀ ਚਿੱਠੀਆਂ ਜਾਰੀ ਹੋਣ ਦੇ ਵਿੱਚ ਥੋੜੀ ਦੇਰੀ ਹੋਈ ਹੈ ਲੇਕਿਨ ਉਹਨਾਂ ਨੂੰ ਐਫਸੀਆਰ ਸਾਹਿਬਾ ਬੈਠੇ ਆ ਚਨਾ ਸਰ ਪ੍ਰੈਸ ਫਿਸ਼ਨ ਦੇ ਪ੍ਰਧਾਨ ਜੀ ਸੈਕਟਰੀ ਸਾਹਿਬ ਉਹਨਾਂ ਦੀ ਸਾਡੀ ਬੋਡੀ ਬੈਠੀ ਹੈ ਔਰ ਡੈਫੀਨੇਟਲੀ ਹੈ ਕਿ ਇਹਨੂੰ ਤਦ ਦੇ ਤੱਕ ਤਰੰਤ ਜਿਹੜੇ ਆਰਡਰ ਹੈ ਉਹ ਹੋ ਜਾਣੇ ਆ ਔਰ ਕੋਈ ਵੀ ਅੱਜ ਦਾ ਇਸ਼ੂ ਸਾਡਾ ਪੈਂਡਿੰਗ ਨਹੀਂ ਹੈਗਾ ਜਿਹੜਾ ਹੈਗਾ ਉਹਦੇ ਵੀ ਸੀਆਰ ਸਾਹਿਬ ਵਿਚਾਰ ਕਰ ਰਿਹਾ ਬੜੀ ਹੈ ਹੈਲਦੀ ਡਿਸਕਸ਼ਨ ਹੋਈ ਹੈ ਔਰ ਜਿਹੜੀ ਸਟ੍ਰਾਈਕ ਦੀ ਕਾਲ ਸੀਗੀ ਮੇਰੇ ਲਈ ਆਦਨ ਉਹਦੇ ਪਹਿਲਾਂ ਕੱਲ੍ਹ ਹੀ ਸਾਡੀ ਗੱਲ ਵੀ ਗੱਲ ਹੋਈ ਸੀ ਉਹਨਾਂ ਨਾਲ ਸੀਆਰ ਸਾਹਿਬ ਨੇ ਉਹਨਾਂ ਨਾਲ ਕੱਲ੍ਹ ਵੀ ਗੱਲ ਕੀਤੀ ਔਰ ਜੀ ਕਾਦੀ ਨੇ ਵਰਬਲੀ ਬਣਿਆ ਜੀ ਨੇ ਵਿਡਰੋ ਕਰਾਂਗੇ ਲੇਕਿਨ ਸਾਡੀਆਂ ਕੋਈ ਡਿਮਾਂਡ ਤੋਂ ਉਸ ਜਿਹੜਾ ਕਮਿਊਨੀਕੇਸ਼ਨ ਗੈਪ ਸੀ ਕਲੀਅਰ ਹੋ ਗਿਆ ਔਰ ਅੱਜ ਜਿਹੜਾ ਹੈ ਹੁਣ ਇਹ ਜਿਹੜੀ ਸਟ੍ਰਾਈਕ ਆ ਕੱਲ ਨਹੀਂ ਹੋਣੀ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡ ਦਾ ਇਹ ਸਾਡਾ ਰੈਵਨਿਊ ਜਿਹੜਾ ਹੈ ਉਹ ਇੱਕ ਐਸਾ ਮਹਿਕਮਾ ਹੈ ਜਿਹਦਾ ਸਰਕਾਰ ਦਾ ਸਰਕਾਰ ਨੂੰ ਫੰਡਸ ਵੀ ਆਂਦੇ ਲੋਕਾਂ ਦੇ ਮੈਕਸਿਮਮ ਮਸਲੇ ਉੱਤੇ ਜੁੜੇ ਹੋਏ ਹੁੰਦੇ ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਿਆ ਵੀ ਇਹਨਾਂ ਦੇ ਜਿਹੜੇ ਸੇਫਟੀ ਪੁਆਇੰਟ ਆ ਜਿਹੜੇ ਅਫਸਰ ਉਹ ਗੱਲਾਂ ਸਾਡੇ ਧਿਆਨ ਚ ਲੈ ਕੇ ਆਉਂਦੀਆਂ ਅਸੀਂ ਉਹਨਾਂ ਨੂੰ ਵੀ ਤੁਰੰਤ ਪੂਰਾ ਕਰੂਗਾ ਇਹਨਾਂ ਦੀ ਵੀ ਪਰਸ਼ੰਗ ਹੈ ਸਾਡੀ ਅੱਜ ਬੜੀ ਮੰਨਦੂ ਸਾਡੇ ਰੈਗੂਲੇਟਰ ਸਾਹਿਬ ਸਾਡੇ ਸਾਡੀ ਅਸੀਆ ਸਾਊਥ ਦੇ ਕੰਪਨੀ ਉਹਨਾਂ ਨਾਲ ਸਾਡੀ ਸਾਡੀ ਕਮੇਟੀ ਆ ਸਿੱਖੀ ਸਾਹਿਬ ਸਾਡੇ ਹੋਰ ਜਿਹੜੇ ਕਮੇਟੀ ਮੱਦੇ ਆਏ ਆਗੇ ਐਸੋਸੀਏਸ਼ਨ ਇਹ ਬੜੀ ਹੈਲਦੀ ਡਿਸਕਸ਼ਨ ਨਾਲ ਸਰਦਾ ਇਹ ਮਸਲਾ ਠੀਕ ਹੈ ਜੀ ਸਾਡੇ ਨੇ ਕਿਹਾ ਵੀ ਸਾਨੂੰ ਮੰਡੇ ਤੱਕ ਸਾਰੇ ਜਿਹੜੇ ਆਪਾ ਆਰਡਰ ਪਹਿਲਾਂ ਵੀ ਹੋਏ ਸੀ ਪਹਿਲਾਂ ਡਿਸਾਈਡ ਹੋ ਗੁੱਕੇ ਸੀ ਜਿਹੜੀਆਂ 4 ਸੀਟਾਂ ਡ੍ਰੌਪ ਹੋ ਗਈਆਂ ਬਾਕੀ ਜਿਹੜੀਆਂ 4 ਸੀਟਾਂ ਕੁਝ ਰਹਿ ਗਈਆਂ ਉਹ ਸਾਰਾ ਕਹਿੰਦੇ ਵੀ ਮੈਂ ਉਹਨਾਂ ਨੂੰ ਮਤਲਬ ਬੜੇ ਤਰੀਕੇ ਨਾਲ ਉਹਦਾ ਮਸਲਾ ਹੱਲ ਕਰਕੇ ਜਿਹੇ ਡ੍ਰੌਪ ਕਰ ਦੇਵਾਂ ਤੇ ਬਾਕੀ ਜਿਹੜੀ ਅਸੀਂ ਜਿਹੜੀ ਕਾਲ ਆ ਗਈ ਉਹ ਅਸੀਂ ਉਹ ਹੁਣ ਬਾਅਦ ਸੁਣਵਾਵਾਂਗੇ ਸੋਮਵਾਰ ਅਸੀਂ ਮੰਗਦਾ ਜਾਊਗਾ ਜਾਂ ਉਹ ਤੇ ਅਸੀਂ ਬਾਕੀ ਜਿਹੜੇ ਸਾਡੀਆਂ ਚਿੱਠੀਆਂ ਸਾਨੂੰ ਉਹ ਨਹੀਂ ਜਾਰੀ ਹੋਈਆਂ ਸੀ ਉਹ ਸਰ ਕਹਿੰਦੇ ਕੱਲ੍ਹ ਦੇ ਗੰਗ ਤੱਕ ਜਾਰੀ ਹੋ ਜਾਣਗੀਆਂ ਮਾਨ ਲੋਗ ਸਾਡੇ ਐਫਸੀਆਰ ਸਾਹਿਬ ਨੇ ਰੈਜਨਲ ਸਾਹਿਬ ਨੇ ਵੀ ਇਹ ਬਿਆਨ ਜਿਹੜਾ ਐਸੋਸੀਏਸ਼ਨ ਵੱਲੋਂ ਕੱਲ੍ਹ ਪਹੁੰਚਾਂ ਚ ਰੈਗੂਲਰ ਜਿੱਦਾਂ ਹੁੰਦਾ ਉਹਦਾ ਕੰਮ ਹੁੰਦਾ ਪਬਲਿਕ ਦਾ ਗੱਜ ਜਿਹੜਾ ਮੈਸੇਜ ਆ ਅਸੀਂ ਹੁਣੇ ਪਹੁੰਚਾ ਦੇਣਾ ਮੀਡੀਆ ਰਾਹੀਂ ਕੱਲ ਕੋਈ ਵੀ ਲੋਕਾਂ ਦੇ ਦੇਖੋ ਲੋਕਾਂ ਦੇ ਪੈਂਡਿੰਗ ਚੀਜ਼ਾਂ ਬਹੁਤ ਪਈਆਂ ਹੁੰਦੀਆਂ ਨੇ ਕਿਸੇ ਦਾ ਕੱਲ ਦਾ ਫਰਜ਼ ਕਰ ਲੋ ਬਿਆਨ ਨੇ ਲਾਸਟ ਸੀ ਸੋ ਇਹਨਾਂ ਨੇ ਸਾਡੇ ਨਾਲ ਬੜਾ ਅੱਛਾ ਐਸੋਸੀਏਸ਼ਨ ਹਮੇਸ਼ਾ ਸਹਿਯੋਗੀ ਹੈ ਤਾਂ ਕੋਈ ਗੱਲ ਨਹੀਂ ਕਾਡਾ ਕੋਈ ਮੈਟਰ ਆਪਣਾ ਪਰਿਵਾਰ ਆਏ ਮੈਂ ਤਾਂ ਕਹਿਣਾ ਚਾਹ ਰਿਹਾ ਕਿ ਅਸੀਂ ਮਹਿਕਮਣ ਦੇਖਦੇ ਪਏ ਆਂ ਸੋ ਮੇਰੇ ਲਿਹਾਜ਼ ਨਾਲ ਕੱਲ ਲੋਕਾਂ ਨੂੰ ਮੈਂ ਇੱਕ ਮੈਸੇਜ ਲਾ ਰਿਹਾ ਕਿ ਕੱਲ ਤਸੀਲਾਂ ਦਾ ਜਿਹੜਾ ਵਰਕਿੰਗ ਆਵਰ ਹੈ ਉਦਾਂ ਹੀ ਹੋਵੇ ਸੋ ਕਿਉਂਕਿ ਮਾਨਯੋਗ ਸੀਐਮ ਭਗਵੰਤ ਸਿੰਘ ਦਾ ਵੀ ਇਹ ਸਾਨੂੰ ਦਿਸ਼ਨ ਦੇ ਸੀਗਾ ਵੀ ਕਿਸੇ ਕੱਲ ਕੱਲ ਦੇ ਅੱਜ ਜਿਹੜਾ ਹੈਗਾ ਇਹਨਾਂ ਨੇ ਬੈਠ ਕੇ ਮੈਟਰ ਨੂੰ ਸੁਲਝਾਇਆ ਸਭ ਸੁਲਝਾਇਆ ਜਾਵੇ ਔਰ ਮੈਂ ਮੁੱਖ ਮੰਤਰੀ ਜੀ ਬੋਲੋ ਜਿਹੜੀ ਮੇਰੀ ਮੀਟਿੰਗ ਇਹਨਾਂ ਨਾਲ ਕੀਤੀ ਹੈ ਔਰ ਇਹਦਾ ਬੜਾ ਅੱਛਾ ਸੰਕਟ ਆਇਆ ਸੋ ਕੱਲ ਦੀ ਬੰਨ ਲੋਕਾਂ ਦੇ ਵਿੱਚ ਮੈਸੇਜ ਆ ਖੜਕ ਫਿਗਾ ਜ ਵਰਕਿੰਗ ਉਦਾਂ ਹੀ ਹੋਏਗਾ